ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਰੁੱਤ ਦੂਸਰੀ, ਸਾਖੀ ਚੌਦ੍ਹਵੀਂ। ਸ੍ਰੀ ਅਨੰਦਪੁਰ ਸਾਹਿਬ ਵਿੱਚ ਰੌਣਕਾਂ। ਤਿੰਨ ਸਾਲ ਦੀ ਗੈਰ ਹਾਜ਼ਰੀ ਪਿੱਛੋਂ ਸਤਿਗੁਰੂ ਜੀ ਮੁੜ ਅਨੰਦਪੁਰ ਆ ਪੁੱਜੇ ਤਾਂ ਅਨੰਦਪੁਰ ਦੀਆਂ ਰੌਣਕਾਂ ਵਿੱਚ ਬੇਅੰਤ ਵਾਧਾ ਹੋ ਗਿਆ। ਭੰਗਾਣੀ ਦੇ ਯੁੱਧ ਨੇ ਨੀਤੀ ਵਿੱਚ ਥੋੜ੍ਹੀ ਜਿਹੀ ਤਬਦੀਲੀ ਲਿਆਂਦੀ। ਸੈਨਿਕ ਬਲ ਵੱਲ ਬਹੁਤ ਧਿਆਨ ਦੇਣਾ ਪਿਆ। ਇਹ ਸੋਚ ਵਿਚਾਰ ਹੋਣ ਲੱਗੀ ਕਿ ਕਿਵੇਂ ਸ੍ਰੀ ਅਨੰਦਪੁਰ ਸਾਹਿਬ ਨੂੰ ਕਿਲ੍ਹੇਬੰਦ ਕੀਤਾ ਜਾਵੇ। ਦੁਸ਼ਮਣਾਂ ਦੇ ਵਾਰਾਂ ਨੂੰ ਰੋਕਣ ਵਾਸਤੇ ਕਿੰਨ੍ਹਾਂ ਚੀਜ਼ਾਂ ਦੀ ਲੋੜ ਹੈ, ਕਿਸ ਥਾਂ ਮੋਰਚੇ ਬਣਾਏ ਜਾਣ। ਪਹਿਲੇ ਹੱਥ ਸਤਿਗੁਰੂ ਜੀ ਨੇ ਅਨੰਦਪੁਰ ਵਿਖੇ ਲੜਾਈ ਵਿੱਚ ਕੰਮ ਆਉਣ ਵਾਲੇ ਸਾਰੇ ਸ਼ਸਤਰ ਤਿਆਰ ਕਰਨ ਵਾਸਤੇ ਕਾਰਖਾਨਾ ਜਾਰੀ ਕੀਤਾ। ਉਸ ਵਿੱਚ ਕਿਰਪਾਨਾਂ, ਬਰਛੀਆਂ, ਖੰਜਰ, ਢਾਲਾਂ ਆਦਿਕ ਤਿਆਰ ਹੋਣ ਲੱਗੀਆਂ। ਇਹ ਵੀ ਲਿਖਿਆ ਮਿਲਦਾ ਹੈ ਕਿ ਇਸੇ ਕਾਰਖਾਨੇ ਵਿੱਚ ਤੋਪਾਂ ਵੀ ਢਾਲੀਆਂ ਗਈਆਂ। ਜਦੋਂ ਹਥਿਆਰ ਬਣਨੇ ਸ਼ੁਰੂ ਹੋ ਗਏ ਤਾਂ ਸਤਿਗੁਰੂ ਜੀ ਨੇ ਸੈਨਾ ਦੇ ਵਾਧੇ ਵੱਲ ਖਿਆਲ ਕੀਤਾ। ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਜਦੋਂ ਸੰਗਤ ਆਉਂਦੀ ਤਾਂ ਉਸ ਵਿੱਚੋਂ ਨੌਜਵਾਨਾਂ ਦੀ ਚੋਣ ਕੀਤੀ ਜਾਂਦੀ। ਜਿਹੜੇ ਨੌਜਵਾਨ ਚੁਣੇ ਜਾਂਦੇ, ਉਹ ਰੱਖ ਲਏ ਜਾਂਦੇ। ਉਹਨਾਂ ਨੌਜਵਾਨਾਂ ਦੇ ਮਾਂ-ਬਾਪ ਖੁਸ਼ੀ-ਖੁਸ਼ੀ ਉਹਨਾਂ ਨੂੰ ਛੱਡ ਜਾਂਦੇ। ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਵੈਸੇ ਵੀ ਬਹੁਤ ਸਾਰੇ ਸਿੱਖ ਰਿਹਾ ਕਰਦੇ ਸਨ। ਗੁਰੂ ਘਰ ਦੀ ਸੇਵਾ ਕਰਨ ਦਾ ਉਸ ਵੇਲੇ ਬਹੁਤ ਚਾਅ ਹੁੰਦਾ ਸੀ। ਜਿਹੜੇ ਨੌਜਵਾਨਾਂ ਨੂੰ ਚੁਣਿਆ ਜਾਂਦਾ, ਮੁੜ ਉਹਨਾਂ ਨੂੰ ਫੌਜੀ ਵਿੱਦਿਆ ਸਿਖਾਈ ਜਾਂਦੀ। ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਦੇ ਜਿਹੜੇ ਸਿੱਖ ਸਨ, ਉਹਨਾਂ ਨੂੰ ਫੌਜੀ ਵਿੱਦਿਆ ਸਿਖਾਉਣ ਤੇ ਲਾਇਆ ਗਿਆ। ਨਵੇਂ ਰੰਗਰੂਟਾਂ ਦੀਆਂ ਛਾਉਣੀਆਂ ਵੱਖਰੀਆਂ ਕਰ ਦਿੱਤੀਆਂ ਗਈਆਂ। ਰੋਜ਼ ਕਵਾਇਦਾਂ ਹੁੰਦੀਆਂ ਤੇ ਹਥਿਆਰਾਂ ਦੀ ਵਰਤੋਂ ਦਾ ਅਭਿਆਸ ਕਰਾਇਆ ਜਾਣ ਲੱਗਾ। ਫੌਜ ਵਾਸਤੇ ਜਿੱਥੇ ਹਥਿਆਰਾਂ ਦੀ ਲੋੜ ਹੈ, ਉੱਥੇ ਘੋੜਿਆਂ ਤੇ ਤੰਬੂਆਂ ਦੀ ਵੀ ਬਹੁਤ ਲੋੜ ਸੀ। ਸਾਹਿਬਾਂ ਨੇ ਕਾਬਲ, ਕੰਧਾਰ ਤੇ ਸਿੰਧ ਆਦਿਕ ਇਲਾਕੇ ਦੇ ਵਸਨੀਕਾਂ ਨੂੰ ਹੁਕਮਨਾਮੇ ਭੇਜੇ ਕਿ ਉਹ ਗੁਰੂ ਘਰ ਵਾਸਤੇ ਘੋੜੇ ਲਿਆਉਣ ਅਤੇ ਮਾਈਆਂ ਬੀਬੀਆਂ ਚੰਗੇ ਖੱਦਰ ਦੇ ਰੇਜੇ ਭੇਜਣ, ਤਾਂ ਕਿ ਤੰਬੂ ਕਨਾਤਾਂ ਦੇ ਬਣਾਉਣ ਵਿੱਚ ਸਹਾਇਤਾ ਮਿਲੇ। ਤੰਬੂਆਂ ਵਾਲੇ ਮੋਟੇ ਕੱਪੜੇ ਦਾ ਵੀ ਉਚੇਚਾ ਪ੍ਰਬੰਧ ਕੀਤਾ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਜਿਸ ਵੇਲੇ ਕਰਤਾਰਪੁਰ ਰਾਵੀ ਧਰਮਸ਼ਾਲਾ ਬਣਾ ਕੇ ਬੈਠੇ ਸਨ, ਤਦੋਂ ਤੋਂ ਗੁਰੂ ਘਰ ਵਿੱਚ ਸਿੱਖਾਂ, ਇਸਤਰੀ ਪੁਰਸ਼ਾਂ ਦੇ ਰਹਿਣ ਦਾ ਰਿਵਾਜ ਪ੍ਰਚਲਿਤ ਹੋ ਗਿਆ ਸੀ। ਕਈ ਸਿੱਖ ਤਾਂ ਸਾਰੀ ਉਮਰ ਹੀ ਗੁਰੂ ਘਰ ਹੀ ਰਹੇ। ਦੂਸਰੀ ਤੇ ਤੀਸਰੀ ਪਾਤਸ਼ਾਹੀ ਵੇਲੇ ਸਿੱਖਾਂ ਦੇ ਵਿੱਚ ਵਾਧਾ ਹੋ ਗਿਆ ਸੀ। ਚੌਥੇ ਅਤੇ ਪੰਜਵੇਂ ਪਾਤਸ਼ਾਹ ਦੇ ਸਮੇਂ ਤਾਂ ਸੰਗਤਾਂ ਦਾ ਅਤੇ ਧਨ ਦਾ ਕੋਈ ਅੰਤ ਹੀ ਨਹੀਂ ਸੀ।
ਇੱਕ ਮੇਲਾ ਹੀ ਲੱਗਾ ਰਹਿੰਦਾ ਸੀ। ਛੇਵੀਂ ਪਾਤਸ਼ਾਹੀ ਪਾਸ ਕੁਝ ਸਿੱਖ ਫੌਜ ਦੇ ਰੂਪ ਵਿੱਚ ਸਨ। ਅਕਾਲ ਪੁਰਖ ਦੀ ਮਿਹਰ ਸੀ ਕਿ ਸਿੱਖ ਸੰਗਤ ਜਿੰਨੀ ਵੀ ਹਾਜ਼ਰ ਹੁੰਦੀ, ਓਨਾ ਹੀ ਗੁਰੂ ਕਾ ਲੰਗਰ ਰਹਿੰਦਾ, ਰਤਾ ਥੁੜ ਨਾ ਆਉਂਦੀ। ਤੇ ਜੇ ਦੋ ਹਜ਼ਾਰ ਰੋਜ਼ ਦਾ ਖਰਚ ਹੁੰਦਾ ਤਾਂ ਤਿੰਨ ਹਜ਼ਾਰ ਆਉਂਦਾ, ਖਜ਼ਾਨੇ ਭਰੇ ਹੀ ਰਹਿੰਦੇ। ਸੱਤਵੀਂ, ਅੱਠਵੀਂ ਤੇ ਨੌਵੀਂ ਪਾਤਸ਼ਾਹੀ ਦੇ ਸਮੇਂ ਹਜ਼ੂਰੀ ਸਿੱਖ ਸੰਗਤ ਵਿੱਚ ਘਾਟਾ ਹੋ ਗਿਆ, ਪਰ ਦਸਵੇਂ ਪਾਤਸ਼ਾਹ ਦੇ ਸਮੇਂ ਤਾਂ ਹਜ਼ੂਰੀ ਸਿੱਖ ਸੰਗਤ ਬਹੁਤ ਵੱਧ ਗਈ ਸੀ। ਪੱਕੀ ਰਿਹਾਇਸ਼ ਵਾਲਿਆਂ ਤੋਂ ਬਿਨਾਂ ਐਸੀ ਵੀ ਸੰਗਤ ਸੀ ਜਿਹੜੀ ਤਿੰਨ ਚਾਰ ਮਹੀਨੇ ਜਾਂ ਮਹੀਨਾ ਖੰਡ ਗੁਰੂ ਘਰ ਦੀ ਸੇਵਾ ਕਰਕੇ ਵਾਪਸ ਆਪਣੇ ਘਰਾਂ ਨੂੰ ਚਲੀ ਜਾਂਦੀ। ਪਰ ਇੱਕ ਗੱਲ ਜ਼ਰੂਰ ਦੱਸਣਯੋਗ ਹੈ ਕਿ ਗੁਰੂ ਘਰ ਵਿੱਚ ਜਿਹੜੇ ਰਹਿੰਦੇ ਸਨ, ਉਹ ਸਿਰਫ ਪੇਟ ਪੂਜਾ ਕਰਨ ਵਾਸਤੇ ਨਹੀਂ ਸਨ ਰਹਿੰਦੇ। ਗੁਰੂ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਉਹ ਹੀ ਛਕਦੇ ਜੋ ਚੌਵੀ ਘੰਟੇ ਸੇਵਾ ਕਰਦੇ, ਨਾਮ ਸਿਮਰਨ ਕਰਨਾ, ਗੁਰੂ ਜੀ ਤੇ ਰਾਗੀ ਕਵੀਸ਼ਰਾਂ ਪਾਸੋਂ ਗੁਰਬਾਣੀ ਤੇ ਗੁਰਮਤਿ ਦਾ ਉਪਦੇਸ਼ ਸੁਣਨਾ, ਗੁਰੂ ਕੇ ਲੰਗਰ ਦੀ ਸੇਵਾ, ਇਮਾਰਤ ਤੇ ਘੋੜਿਆਂ ਵਾਸਤੇ ਘਾਹ ਆਦਿਕ ਦੀ ਸੇਵਾ ਕਰਨ ਵਿੱਚ ਦਿਨ ਬਤੀਤ ਕਰਦੇ ਸਨ। ਕੋਈ ਸਿੱਖ ਕਿਸੇ ਨਾਲ ਈਰਖਾ ਨਹੀਂ ਸੀ ਕਰਦਾ। ਕੋਈ ਪੁਰਸ਼, ਨਰ, ਨਾਰੀ ਜਾਂ ਕਿਸੇ ਸਿੱਖ ਦੀ ਧੀ ਭੈਣ ਵੱਲ ਬੁਰੀ ਨਿਗਾਹ ਵੱਲ ਨਹੀਂ ਸੀ ਦੇਖਦਾ। ਸਾਰੇ ਵੀਰ ਭੈਣ ਬਣ ਕੇ ਰਹਿੰਦੇ ਸਨ। ਜੇ ਕਿਸੇ ਕੋਲੋਂ ਭੁੱਲ ਹੋ ਜਾਂਦੀ ਤਾਂ ਉਹ ਭੁੱਲਾ ਆਖ ਕੇ ਖਿਮਾ ਬਖਸ਼ਾ ਲੈਂਦਾ। ਹਰ ਕੋਈ ਕਲਿਆਣ ਦੀ ਪ੍ਰਾਪਤੀ ਤੇ ਉੱਚੇ ਜੀਵਨ ਦੀ ਸਿੱਖਿਆ ਵਾਸਤੇ ਗੁਰੂ ਜੀ ਦੇ ਪਾਸ ਆਉਂਦਾ ਸੀ। ਕਿਸੇ ਗੱਲ ਦਾ ਕਦੀ ਅੰਤ ਨਹੀਂ ਹੋਇਆ। ਬੁਰਿਆਈ ਵੀ ਹਰ ਥਾਂ ਥੋੜ੍ਹੇ ਜਿਹੇ ਹਿੱਸੇ ਵਿੱਚ ਜ਼ਰੂਰ ਰਹਿੰਦੀ ਹੈ। ਇਸ ਕਰਕੇ ਕਈ ਐਸੇ ਪੁਰਸ਼ ਵੀ ਸਨ ਜੋ ਸਿੱਖੀ ਦੇ ਜਾਮੇ ਵਿੱਚ ਚੋਰ ਤੇ ਪੇਟ ਪਾਲੂ ਸਨ, ਪਰ ਆਪਣੇ ਮਿਸ਼ਨ ਵਿੱਚ ਘੱਟ ਹੀ ਕਾਮਯਾਬੀ ਹੁੰਦੇ ਸਨ। ਬਹੁਤ ਚੰਗਿਆਂ ਵਿੱਚ ਉਹਨਾਂ ਦਾ ਦਾਅ ਨਹੀਂ ਸੀ ਲੱਗਦਾ। ਆਖਰ ਉਹ ਜਾਂ ਤਾਂ ਨਿਰਾਸ਼ ਹੋ ਕੇ ਚਲੇ ਜਾਂਦੇ ਜਾਂ ਚੰਗਾ ਪ੍ਰਸ਼ਾਦ ਛਕ ਕੇ ਬ੍ਰਿਛਾਂ ਦੀ ਛਾਂ ਹੇਠ ਬੈਠੇ ਹੋਏ ਜੀਵਨ ਗਵਾਉਂਦੇ। ਉਸੇ ਤਰ੍ਹਾਂ ਜਿਵੇਂ ਚੰਦਨ ਦੇ ਬਨ ਵਿੱਚ ਪੈਦਾ ਹੋਣ ਵਾਲਾ ਬਾਂਸ ਖੁਸ਼ਬੂ ਦੀ ਪ੍ਰਾਪਤੀ ਨਹੀਂ ਕਰਦਾ, ਉਹ ਸੁਗੰਧੀ ਤੋਂ ਕੋਰਾ ਰਹਿੰਦਾ ਹੈ, ਇਸੇ ਤਰ੍ਹਾਂ ਉਹ ਮਨਮੁਖ ਸਨ। ਖੋਤੇ ਵਾਂਗ ਪੇਟ ਭਰ ਕੇ ਸ਼ੂਕਦੇ ਰਹਿੰਦੇ ਸਨ। ਜਦੋਂ ਕਦੀ ਸੇਵਾ ਕਰਨ ਦਾ ਮੌਕਾ ਬਣਦਾ ਤਾਂ ਘਰਕਣ ਲੱਗ ਪੈਂਦੇ ਸਨ। ਡਰਦੇ ਬਹੁਤ ਸਨ। ਜਿਵੇਂ ਅਸਾਂ ਦੇਖਿਆ ਕਿ ਭੰਗਾਣੀ ਦੇ ਯੁੱਧ ਸਮੇਂ ਪੰਜ ਸੌ ਉਦਾਸੀ ਸਾਧੂ ਗੁਰੂ ਸਾਹਿਬ ਦਾ ਸਾਥ ਛੱਡ ਕੇ ਹਰਿਦੁਆਰ ਨੂੰ ਪੱਤਰਾ ਵਾਚ ਗਏ ਸਨ। ਕਈ ਐਸੇ ਮਸੰਦ ਵੀ ਸਨ ਜਿਹੜੇ ਕੜਾਹ ਪ੍ਰਸ਼ਾਦ ਸਕਣ ਛਕਣ ਸਮੇਂ ਅੱਗੇ ਹੁੰਦੇ ਤੇ ਸੇਵਾ ਵੇਲੇ ਸਭ ਦੇ ਪਿੱਛੇ। ਪਰ ਜਦੋਂ ਤੋਂ ਗੁਰੂ ਸਾਹਿਬ ਨੇ ਦੇਹਰਾਦੂਨ ਰਾਮ ਰਾਏ ਦੇ ਮਸੰਦਾਂ ਨੂੰ ਕੜੀਆਂ ਸਜ਼ਾਵਾਂ ਦਿੱਤੀਆਂ ਤਾਂ ਸਤਿਗੁਰੂ ਜੀ ਦੇ ਆਪਣੇ ਮਸੰਦਾਂ ਨੂੰ ਕੰਨ ਹੋ ਗਏ। ਉਹ ਰਾਤ ਦਿਨ ਭੈ ਖਾਣ ਲੱਗੇ। ਸਿੱਖਾਂ ਨੂੰ ਠੱਗਣ ਜਾਂ ਗੁਰੂ ਘਰ ਨੂੰ ਧੋਖਾ ਦੇਣ ਦਾ ਹੌਸਲਾ ਨਾ ਪੈਂਦਾ। ਇੱਕ ਰਾਮ ਪ੍ਰਸਾਦ ਨਾਂ ਦਾ ਸਿੱਖ ਸੀ। ਉਹ ਮਥੁਰਾ ਦੇ ਪੰਡਿਆਂ ਵਾਂਗ ਬੈਠ ਕੇ ਭੋਜਨ ਛਕਣ ਦਾ ਬਹੁਤ ਇੱਛਾਵਾਨ ਸੀ।
ਹਰ ਇੱਕ ਅਮੀਰ ਯਾਤਰੂ ਪਾਸੋਂ ਮਠਿਆਈ ਮੰਗ ਲੈਂਦਾ ਜਾਂ ਬਹੁਤਾ ਖਾ ਕੇ ਮੱਝ ਵਾਂਗ ਲੇਟਾ ਰਹਿੰਦਾ। ਭਜਨ ਬੰਦਗੀ ਵੀ ਨਾ ਕਰਦਾ। ਜੇ ਕਦੀ ਸੇਵਾ ਵਾਸਤੇ ਸਿੱਖ ਕਹਿੰਦੇ ਤਾਂ ਇਹ ਆਖ ਕੇ ਟਾਲ ਛੱਡਦਾ, ਮੇਰੇ ਪੇਟ ਦਰਦ ਹੋ ਰਹੀ ਹੈ, ਮੇਰੇ ਸਿਰ ਦਰਦ ਹੈ ਜਾਂ ਮੈਂ ਬਿਮਾਰ ਹਾਂ। ਕਦੀ ਐਵੇਂ ਹੀ ਝੂਠ ਬੋਲਦਾ, ਮੈਂ ਸਿਮਰਨ ਕਰ ਰਿਹਾ ਹਾਂ, ਇਕਾਂਤ ਵਿੱਚ ਚੁੱਪ ਬੈਠ ਕੇ ਵਾਹਿਗੁਰੂ ਦਾ ਸਿਮਰਨ ਕਰਦਾ ਹਾਂ। ਕਿਉਂਕਿ ਭਗਤੀ ਸਿਮਰਨ ਕਰਨ ਵਾਲੇ ਸਿੱਖ ਨੂੰ ਕੋਈ ਮੱਲੋ ਮੱਲੀ ਭਾਰੇ ਕੰਮ ਤੇ ਨਹੀਂ ਸੀ ਲਾਉਂਦਾ। ਚੋਜੀ ਪ੍ਰੀਤਮ ਜੀ ਨੂੰ ਉਸ ਦੀਆਂ ਹਰਕਤਾਂ ਦਾ ਸਾਰਾ ਪਤਾ ਲੱਗ ਗਿਆ। ਕਈਆਂ ਸਿੱਖਾਂ ਨੇ ਅਰਜ਼ ਵੀ ਕੀਤੀ ਕਿ ਮਹਾਰਾਜ, ਰਾਮ ਪ੍ਰਸਾਦ ਯਾਤਰੂਆਂ ਪਾਸੋਂ ਮਠਿਆਈ ਮੰਗ ਕੇ ਖਾ ਕੇ ਰੱਜਿਆ ਰਹਿੰਦਾ ਹੈ ਤੇ ਸੇਵਾ ਸਿਮਰਨ ਨਹੀਂ ਕਰਦਾ, ਨਾ ਵਿੱਦਿਆ ਪੜ੍ਹਨ ਵਿਚਾਰਨ ਦਾ ਹੀਲਾ ਕਰਦਾ ਹੈ। ਇੱਕ ਦਿਨ ਐਸਾ ਸਬੱਬ ਲੱਗਾ ਕਿ ਇੱਕ ਅਮੀਰ ਸਿੱਖ ਅਨੰਦਪੁਰ ਆਇਆ। ਉਸਨੇ ਹਜ਼ਾਰ ਰੁਪਏ ਸਤਿਗੁਰੂ ਜੀ ਦੀ ਭੇਟਾ ਕੀਤੇ। ਨਗਦੀ ਤੋਂ ਬਿਨਾਂ ਦੁਸ਼ਾਲੇ ਅਤੇ ਚਾਰ ਘੋੜੇ ਵੀ ਗੁਰੂ ਸਾਹਿਬ ਦੀ ਭੇਟਾ ਕੀਤੇ। ਉਸ ਦੇ ਨਾਲ ਰਾਮ ਪ੍ਰਸਾਦ ਦਾ ਟਾਕਰਾ ਹੋ ਗਿਆ। ਰਾਮ ਪ੍ਰਸਾਦ ਨੇ ਸਿੱਖ ਨੂੰ ਕਿਹਾ, ਮੈਨੂੰ ਲੱਡੂ ਪੇੜੇ ਛਕਾਓ ਤਾਂ ਬੜਾ ਪੁੰਨ ਹੋਵੇਗਾ। ਉਸ ਸਿੱਖ ਅੱਗੇ ਲੱਡੂ ਪੇੜੇ ਖਰੀਦਣੇ ਕੋਈ ਵੱਡੀ ਗੱਲ ਨਹੀਂ ਸੀ। ਉਹ ਅਮੀਰ ਆਦਮੀ ਸੀ। ਉਸਨੇ ਆਪਣਾ ਨੌਕਰ ਭੇਜਿਆ ਕਿ ਉਹ ਲੱਡੂ ਪੇੜੇ ਲੈ ਆਵੇ। ਪਰ ਦੇਵ ਨਾਲ ਉਸ ਸਮੇਂ ਉਧਰੋਂ ਗੁਰੂ ਸਾਹਿਬ ਉਸ ਅਸਥਾਨ ਤੇ ਆ ਪੁੱਜੇ। ਚੋਜੀ ਪ੍ਰੀਤਮ ਸਤਿਗੁਰੂ ਜੀ ਰਾਮ ਪ੍ਰਸਾਦ ਤੇ ਅਮੀਰ ਸਿੱਖ ਦੇ ਕੋਲ ਪੁੱਜੇ ਸਨ ਕਿ ਸਿੱਖ ਨੇ ਕਿਹਾ, ਮਹਾਰਾਜ, ਪੱਥਰ ਦੀਆਂ ਵੱਡੀਆਂ ਸਿਲਾਂ ਗੱਡਿਆਂ ਤੋਂ ਉਤਾਰ ਕੇ ਅਨੰਦਪੁਰ ਪਰਬਤ ਉੱਤੇ ਖੜਨੀਆਂ ਹਨ, ਜਿਸ ਅਨੰਦ ਪਰਬਤ ਤੇ ਆਪਨੇ ਅਨੰਦਗੜ੍ਹ ਕਿਲ੍ਹਾ ਉਸਾਰਨ ਦੀ ਇੱਛਾ ਪ੍ਰਗਟ ਕੀਤੀ ਹੈ। ਪੱਥਰ ਬਹੁਤ ਦੂਰੋਂ ਲਿਆਂਦੇ ਗਏ ਹਨ। ਕੁਝ ਕੁ ਸੇਵਾਦਾਰਾਂ ਦੀ ਲੋੜ ਹੈ ਜੋ ਭਾਰੀ ਪੱਥਰ ਚੁੱਕ ਸਕਣ। ਸਿੱਖ ਦੀ ਇਸ ਬੇਨਤੀ ਨੂੰ ਸੁਣ ਕੇ ਸਤਿਗੁਰੂ ਜੀ ਨੇ ਰਾਮ ਪ੍ਰਸਾਦ ਵੱਲ ਵੇਖ ਕੇ ਬਚਨ ਕੀਤਾ, ਭਾਈ ਰਾਮ ਪ੍ਰਸਾਦ ਨੂੰ ਲੈ ਜਾਓ ਤੇ ਨਾਲ ਇਹਨਾਂ ਦੇ ਐਸੇ ਹੀ ਸੰਤਾ, ਝੰਡਾ, ਦਿਆਲਾ ਤੇ ਸ਼ਾਮਾ ਹਨ। ਭਾਈ ਰਾਮ ਪ੍ਰਸਾਦ ਤਾਂ ਚਾਰ ਮਣ ਪੱਕੇ ਦਾ ਪੱਥਰ ਚੁੱਕ ਸਕੇਗਾ। ਤਕੜਾ ਪਹਿਲਵਾਨ ਹੈ। ਦੇਖੋ ਸਰੀਰ ਕੈਸਾ ਬਾਂਕਾ ਹੈ, ਪਰ ਬਹੁਤਾ ਖਾਣ ਤੇ ਵਿਹਲੇ ਰਹਿਣ ਨਾਲ ਪੇਟ ਵੱਧ ਗਿਆ ਹੈ। ਸਰੀਰ ਨੂੰ ਠੀਕ ਰੱਖਣ ਵਾਸਤੇ ਪੇਟ ਨੂੰ ਹੌਲਾ ਕਰਨਾ ਜ਼ਰੂਰੀ ਹੈ। ਭਾਰੇ ਪੇਟ ਵਾਲਾ ਲੋੜ ਪੈਣ ਤੇ ਨੱਸ ਵੀ ਨਹੀਂ ਸਕਦਾ। ਦੇਹ ਅਰੋਗ ਹੋਵੇ ਤਾਂ ਆਤਮਾ ਅਰੋਗ ਤੇ ਨਰੋਈ ਹੁੰਦੀ ਹੈ। ਸਤਿਗੁਰੂ ਜੀ ਦਾ ਇਹ ਬਚਨ ਸੁਣ ਕੇ ਰਾਮ ਪ੍ਰਸਾਦ ਦੇ ਮਾਪੇ ਡਰ ਗਏ। ਇੱਕ ਉਹ ਸ਼ਰਮਿੰਦਾ ਹੋਇਆ ਕਿ ਉਸਦੇ ਵਿਹਲੇ ਰਹਿਣ ਤੇ ਚੈਨ ਉਡਾਉਣ ਦਾ ਪਤਾ ਸਤਿਗੁਰੂ ਜੀ ਨੂੰ ਲੱਗ ਗਿਆ ਹੈ। ਦੂਸਰਾ ਕਾਰ ਉਸ ਨੂੰ ਕਰਨੀ ਮਿਲਣ ਲੱਗੀ ਹੈ ਤੇ ਤੀਸਰਾ ਮਠਿਆਈ ਕੌਣ ਖਾਵੇਗਾ। ਮੂੜ ਪੁਰਸ਼ ਨੇ ਮੂੜ ਪੁਰਸ਼ ਨੇ ਅੰਤਰਜਾਮੀ ਅੱਗੇ ਵੀ ਝੂਠ ਬੋਲਣੋਂ ਸੰਕੋਚ ਨਾ ਕੀਤਾ। ਉਹ ਕਹਿਣ ਲੱਗਾ, ਮਹਾਰਾਜ, ਸੇਵਾ ਕਰਨ ਵਾਸਤੇ ਤਾਂ ਇੱਥੇ ਆਏ ਹਾਂ। ਸੇਵਾ ਕਰਦਿਆਂ ਹੋਇਆਂ ਹੱਥ ਤੇ ਮਨ ਨਿਰਮਲ ਹੁੰਦਾ ਹੈ।
ਪਰ ਅੱਜ ਮੇਰੇ ਪੇਟ ਵਿੱਚ ਗੜਬੜ ਹੈ, ਸਵੇਰ ਤੋਂ ਦਰਦ ਹੋ ਰਹੀ ਹੈ। ਹੁਣ ਖਿਮਾ ਬਖਸ਼ੋ, ਰਤਾ ਆਰਾਮ ਆਉਣ ਤੇ ਮੈਂ ਜ਼ਰੂਰ ਸੇਵਾ ਕਰਾਂਗਾ। ਇਹ ਸੁਣ ਕੇ ਸਤਿਗੁਰੂ ਜੀ ਮੁਸਕਰਾਉਂਦੇ ਹੋਏ ਕਹਿਣ ਲੱਗੇ, ਤੇਰੇ ਪੇਟ ਦਾ ਇਲਾਜ ਹੋ ਜਾਂਦਾ ਹੈ। ਦੋ ਸੇਰ ਲੱਡੂ ਆ ਰਹੇ ਹਨ, ਉਹ ਖਾਣ ਤੇ ਬਸ ਇੱਕਦਮ ਪੇਟ ਦਰਦ ਦੂਰ ਹੋ ਜਾਵੇਗੀ। ਤੇਰੇ ਚਿਹਰੇ ਦਾ ਰੰਗ ਦੱਸਦਾ ਹੈ ਕਿ ਪੇਟ ਦਰਦ ਬਹੁਤਾ ਖਾਣ ਦੀ ਨਹੀਂ, ਸਗੋਂ ਭੁੱਖ ਦੀ ਹੈ, ਮਿੱਠੇ ਦੇ ਲਾਲਚ ਦੀ ਹੈ। ਇਹ ਲਾਲਚ ਵੀ ਰੋਗ ਹੈ, ਭਾਰੀ ਪੱਥਰ ਚੁੱਕਿਆਂ ਹੀ ਦੂਰ ਹੋਵੇਗਾ। ਜਾਓ, ਮਠਿਆਈ ਹੁਣੇ ਆ ਜਾਂਦੀ ਹੈ। ਰਾਮ ਪ੍ਰਸਾਦ ਹੁਣ ਬਹੁਤਾ ਸ਼ਰਮਿੰਦਾ ਹੋਇਆ, ਸਤਿਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ। ਦਾਤਾ ਬਖਸ਼ੋ, ਮੈਂ ਲਾਲਚੀ ਤੇ ਭੁੱਖਾ, ਜਨਮ ਜਨਮ ਦਾ ਭੁੱਖਾ ਹਾਂ, ਮੇਰੀ ਭੁੱਖ ਦੂਰ ਕਰੋ। ਮੈਂ ਸੇਵਾ ਕਰਨ ਆਇਆ ਸਾਂ, ਪਰ ਸਵਾਦੀ ਭੋਜਨਾਂ ਤੇ ਸਿੱਖਾਂ ਦੀ ਸ਼ਰਧਾ ਨੇ ਮੈਨੂੰ ਸੇਵਾ ਨਹੀਂ ਕਰਨ ਦਿੱਤੀ। ਮੈਂ ਲੱਡੂ ਤੇ ਪੇੜੇ ਖਾਂਦਾ ਹਾਂ, ਪਤਾ ਨਹੀਂ ਕਿਉਂ ਜਿੰਨਾ ਚਿਰ ਨਾ ਖਾਵਾਂ ਮੈਨੂੰ ਸੰਤੋਖ ਨਹੀਂ ਆਉਂਦਾ। ਖਾ ਕੇ ਨੀਂਦ ਆ ਜਾਂਦੀ ਹੈ, ਭਜਨ ਨਹੀਂ ਹੁੰਦਾ। ਮੇਰੇ ਤੇ ਦਇਆ ਕਰੋ। ਅਜੇ ਰਾਮ ਪ੍ਰਸਾਦ ਬੇਨਤੀ ਕਰ ਰਿਹਾ ਸੀ ਕਿ ਅਮੀਰ ਸਿੱਖ ਦਾ ਸੇਵਕ ਲੱਡੂ ਤੇ ਪੇੜੇ ਲੈ ਕੇ ਆ ਗਿਆ। ਭਾਣਾ ਕਰਤਾਰ ਦਾ। ਜਦੋਂ ਲੱਡੂ ਤੇ ਪੇੜੇ ਦੇਖੇ ਤਾਂ ਉਹਨਾਂ ਨੂੰ ਕੀੜੇ ਚੱਲੇ ਹੋਏ ਸਨ, ਸਾਰੇ ਖਰਾਬ ਸਨ ਤੇ ਬਦਬੂ ਆ ਰਹੀ ਸੀ। ਗੁਰੂ ਜੀ ਨੇ ਰਾਮ ਪ੍ਰਸਾਦ ਨੂੰ ਕਿਹਾ, ਲੈ ਪੇੜੇ ਖਾ ਲੈ। ਨਹੀਂ ਦਾਤਾ, ਹੁਣ ਨਹੀਂ ਖਾਣੇ, ਇਹ ਲੱਡੂ ਪੇੜੇ ਨਹੀਂ ਖਾਣੇ, ਮੈਂ ਚੱਲਿਆ ਹਾਂ, ਮੈਂ ਪੱਥਰ ਢੋਵਾਂਗਾ, ਮੇਰੇ ਪੇਟ ਦੀ ਪੀੜ ਦੂਰ ਹੋ ਗਈ ਹੈ, ਹੁਣ ਮੈਂ ਜਾਂਦਾ ਹਾਂ। ਇਹ ਆਖ ਕੇ ਤੇ ਚਰਨਾਂ ਉੱਪਰ ਮੱਥਾ ਟੇਕ ਕੇ ਵਾਹੋ ਦਾਹੀ ਨੱਠ ਗਿਆ। ਨੱਠਦਾ ਹੋਇਆ ਠੇਡਾ ਲੱਗਣ ਤੇ ਡਿੱਗ ਪਿਆ ਤੇ ਮੁੜ ਕੇ ਉੱਠ ਕੇ ਨੱਠ ਉੱਠਿਆ। ਆਨੰਦ ਪਰਬਤ ਤੇ ਪੁੱਜਾ ਤੇ ਗੱਡਿਆਂ ਉੱਤੋਂ ਪੱਥਰ ਚੁੱਕ ਚੁੱਕ ਕੇ ਉੱਪਰ ਖੜਨ ਲੱਗਾ। ਸੇਵਾ ਕਰਨ ਨਾਲ ਉਸ ਦੀਆਂ ਭੁੱਖਾਂ ਮਰ ਗਈਆਂ, ਸਰੀਰ ਸੁੰਦਰ ਤੇ ਅਰੋਗ ਹੋ ਗਿਆ। ਸਾਰਾ ਜੀਵਨ ਉਸਨੇ ਭਜਨ ਬੰਦਗੀ ਤੇ ਸੇਵਾ ਵਿੱਚ ਗੁਜ਼ਾਰਿਆ। ਇਸ ਤਰ੍ਹਾਂ ਸਤਿਗੁਰੂ ਜੀ ਸਾਰਿਆਂ ਦਾ ਖਿਆਲ ਰੱਖਦੇ ਸਨ। ਉਹ ਤਾਂ ਹਰ ਇੱਕ ਸਿੱਖ ਨੂੰ ਨੇਕ, ਧਰਮੀ, ਅਣਖੀਲਾ, ਸੰਤੋਖੀ ਅਤੇ ਸੂਰਬੀਰ ਯੋਧਾ ਬਣਿਆ ਹੋਇਆ ਦੇਖਣਾ ਚਾਹੁੰਦੇ ਸਨ। ਅਨੰਦਪੁਰ ਸ਼ਹਿਰ ਦੀ ਵਸੋਂ ਵੱਲ ਵੀ ਖਿਆਲ ਕੀਤਾ। ਹਟਵਾਣੀਏ ਮੰਗਵਾ ਕੇ ਬਾਜ਼ਾਰ ਖੁਲਵਾਇਆ। ਹਰ ਪ੍ਰਕਾਰ ਦੇ ਸੌਦੇ ਦੀਆਂ ਹੱਟੀਆਂ ਖੁੱਲ੍ਹ ਗਈਆਂ ਤੇ ਰਿਹਾਇਸ਼ ਵਾਸਤੇ ਮਕਾਨ ਤੇ ਬੁੰਗੇ ਤਿਆਰ ਹੋ ਗਏ। ਇਸ ਤਰ੍ਹਾਂ ਅਨੰਦਪੁਰ ਦੀਆਂ ਰੌਣਕਾਂ ਵਧ ਗਈਆਂ। ਦੂਰ ਦੂਰ ਤੋਂ ਸਿੱਖ ਆਉਣ ਲੱਗ ਪਏ। ਜਿਸ ਵੇਲੇ ਸਿੱਖਾਂ ਨੇ ਸੁਣਿਆ ਕਿ ਸਤਿਗੁਰੂ ਜੀ ਨੇ ਭੰਗਾਣੀ ਦਾ ਯੁੱਧ ਜਿੱਤਿਆ ਹੈ ਤਾਂ ਬਹੁਤੇ ਦਰਸ਼ਨ ਕਰਨ ਆਏ। ਅੰਨ, ਕੱਪੜਾ, ਘਿਓ, ਮਿੱਠਾ ਤੇ ਨਗਦੀ ਬਹੁਤ ਭੇਟਾ ਹੋਈ। ਬਹੁਤਿਆਂ ਨੇ ਆਪਣੇ ਜਵਾਨ ਪੁੱਤਰ ਸਤਿਗੁਰੂ ਜੀ ਦੇ ਹਵਾਲੇ ਕਰ ਦਿੱਤੇ। ਪਾਉਂਟੇ ਸਾਹਿਬ ਸਤਿਗੁਰੂ ਜੀ ਨੇ ਵਿੱਦਿਆ ਪੜ੍ਹਨ, ਲਿਖਣ ਤੇ ਕਵਿਤਾ ਉਚਾਰਨ ਦੇ ਸਿਲਸਿਲੇ ਨੂੰ ਆਰੰਭ ਕੀਤਾ ਸੀ। ਇਸ ਸਮੇਂ ਤੱਕ ਸਾਹਿਬ ਆਪ ਸੰਸਕ੍ਰਿਤ, ਫਾਰਸੀ, ਹਿੰਦੀ ਭਾਸ਼ਾ ਤੇ ਗੁਰਮੁਖੀ ਅੱਖਰਾਂ ਰਾਹੀਂ ਪੰਜਾਬੀ ਭਾਸ਼ਾ ਦੇ ਗਿਆਨੀ ਹੋ ਚੁੱਕੇ ਸਨ।
ਆਪ ਫਾਰਸੀ, ਸੰਸਕ੍ਰਿਤ, ਹਿੰਦੀ ਤੇ ਪੰਜਾਬੀ ਵਿੱਚ ਕਵਿਤਾ ਦੀ ਰਚਨਾ ਕਰਨ ਲੱਗ ਪਏ ਸਨ। ਆਪ ਵਿਆਕਰਣ ਤੇ ਪਿੰਗਲ ਦੇ ਤਾਂ ਪੰਡਤ ਸਨ। ਆਪ ਦੀ ਰਚਨਾ ਜੋ ਦਸਮ ਗ੍ਰੰਥ ਵਿੱਚ ਹੈ, ਨੂੰ ਪੜ੍ਹ ਕੇ ਪਤਾ ਲੱਗਦਾ ਹੈ ਕਿ ਕਵਿਤਾ ਦੇ ਛੰਦ ਜੋ ਇਸ ਵੇਲੇ ਪ੍ਰਚਲਿਤ ਸਨ ਤੇ ਜੋ ਵਰਣਕ, ਮਾਤਰਿਕ ਤੇ ਲਘੂ ਛੰਦ ਸਨ, ਉਹਨਾਂ ਸਾਰਿਆਂ ਦੀ ਰਚਨਾ ਆਪ ਨੇ ਕੀਤੀ। ਸ਼ਬਦਾਂ ਦੀ ਚੋਣ, ਛੰਦ ਦੀ ਚਾਲ ਤੇ ਸਰਲਤਾ ਬਹੁਤ ਹੀ ਸੁੰਦਰ ਹੈ। ਆਪ ਨੇ ਕਵਿਤਾ ਦੀ ਰਚਨਾ ਦਾ ਕੰਮ ਜਾਰੀ ਰੱਖਿਆ। ਇੱਕ ਦੋ ਨਹੀਂ, ਸਗੋਂ ਇਹ ਬਵੰਜਾ ਕਵੀ ਸਤਿਗੁਰੂ ਜੀ ਕੋਲ ਆ ਕੇ ਰਹੇ ਸਨ। ਅੰਮ੍ਰਿਤ ਰਾਏ, ਕਵਰੇਜ਼, ਮੰਗਲ, ਸੈਨਾਪਤੀ, ਸੁਖਦੇਵ, ਚੰਦਨ, ਈਸ਼ਰ, ਆਲਮ, ਉਦਰਾਈ, ਹੰਸਰਾਜ, ਰਾਵਲ ਰਾਮ, ਮੂਲ, ਮਧੂਚੰਦ, ਬੱਲੂ, ਲੱਖਾ, ਬਿਧੀਆ, ਨੰਦ ਲਾਲ, ਬ੍ਰਿਜ ਲਾਲ, ਖਾਨ ਖਾਨਾ, ਪਿੰਡੀ ਲਾਲ, ਰਾਮਦਾਸ, ਹੁਸੈਨੀ ਨਿਹਾਲ, ਮਦਨ ਲਾਲ, ਧਿਆਨ ਸਿੰਘ, ਧਰਮ ਸਿੰਘ, ਦਇਆ ਸਿੰਘ, ਰੋਸ਼ਨ ਸਿੰਘ, ਮਾਲਾ ਸਿੰਘ, ਆਸਾ ਸਿੰਘ, ਨੰਦ ਸਿੰਘ, ਸੁੱਖਾ ਸਿੰਘ, ਧੰਨਾ ਸਿੰਘ, ਟਹਿਕਨ ਨੰਦ, ਰਾਮ ਨਾਨੂ, ਗੁਰਦਾਸ, ਅਚਲਦਾਸ, ਮਣੀ ਰਾਏ, ਸਿਆਮ ਸੈਨਾ, ਸ਼ੇਖ ਰਾਮ, ਚੰਦੂ ਬਾਲੂ, ਮਾਨੀ, ਸੁੰਦਰ ਸੋਹਣੇ ਜਾਨ ਅਤੇ ਹਰੀ ਠਾਕੁਰ। ਅਤੇ ਜੋ ਬਵੰਜਾ ਹਜ਼ੂਰੀ ਕਵੀ ਸਨ, ਹਰ ਇੱਕ ਵਿਦਵਾਨ ਤੇ ਕਵੀ ਦਾ ਸਤਿਕਾਰ ਹੋਣ ਲੱਗਾ। ਦੁਨਿਆਵੀ ਬਾਦਸ਼ਾਹਾਂ ਵਾਂਗ ਨਹੀਂ, ਇੰਦਰ ਦੇ ਦਰਬਾਰ ਵਾਂਗ ਸਾਹਿਬ ਦਰਬਾਰ ਲਾਉਣ ਲੱਗੇ। ਸਿੰਘਾਸਨ ਉੱਤੇ ਬੈਠ ਕੇ ਕਵੀ ਜਨਾਂ ਦੀਆਂ ਰਚਨਾਵਾਂ ਸੁਣਦੇ ਅਤੇ ਦੁਖੀਆਂ ਦੀਆਂ ਬੇਨਤੀਆਂ ਵੱਲ ਧਿਆਨ ਦਿੰਦੇ। ਧਰਮ ਦੀ ਪਾਤਸ਼ਾਹੀ ਵਿੱਚ ਸ਼ਾਂਤੀ ਤੇ ਪਿਆਰ ਠਾਠਾਂ ਮਾਰਦਾ ਸੀ। ਦੂਰ ਦੂਰ ਦੇ ਵਿਦਵਾਨ, ਯਾਤਰੂ, ਸੈਲਾਨੀ ਆ ਕੇ ਸ੍ਰੀ ਅਨੰਦਪੁਰ ਦੀਆਂ ਰੌਣਕਾਂ ਦੇਖਣ ਲੱਗੇ। ਜਿਹੜਾ ਸਤਿਗੁਰੂ ਜੀ ਦੇ ਦਰਬਾਰ ਨੂੰ ਦੇਖਦਾ ਸੀ, ਉਹ ਰਾਜਿਆਂ ਦੇ ਦਰਬਾਰਾਂ ਨੂੰ ਭੁੱਲ ਜਾਂਦਾ ਸੀ। ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।